ਹਾਂਜੀ, ਅੱਜ ਚੱਲਦੀ ਆ ਮਸ਼ੀਨ ਆਪਣੀ ਕਮੋਲਰ ਵਾਲੇ ਰਾਹ ਤੇ। ਮਸ਼ੀਨਾਂ ਕੱਲ੍ਹ ਕੁ ਦੀਆਂ ਆਉਣ ਲੱਗ ਗਈਆਂ ਤੇ ਝੋਨੇ ਇਸ ਤਰ੍ਹਾਂ ਦੇ ਵੀ ਆ ਜੀ ਵਿੱਚ। ਚਾਰ ਪੰਜ ਮਸ਼ੀਨਾਂ ਆਈਆਂ ਕੱਲ੍ਹ ਦੀਆਂ। ਇਹਨਾਂ ਦੀ ਪਹਿਲਾਂ ਅੱਗ ਮਚਾਈ ਸੀ ਵੀ ਛੇਤੀ ਚੱਲੋ, ਸਾਡਾ ਵੱਢ ਕੇ ਜਾਓ। ਹੁਣ ਕਹਿੰਦੇ ਸਾਡਾ ਨਿਬੜ ਗਿਆ। ਦੂਜਾ ਖੇਤ ਵਾਲਾ ਚਲਾ ਗਿਆ, ਆਇਆ ਨਹੀਂ, ਲੇਟ ਹੋ ਗਏ। ਅੱਧੀ ਹਜੇ ਇੱਕ ਘੰਟਾ ਕੰਬਾਈਨ ਹੋਰ ਚੱਲ ਜਾਣੀ ਸੀਗੀ ਜੇ ਚਲਾਉਣੀ ਹੁੰਦੀ ਤਾਂ, ਤੇ ਇੱਕ ਘੰਟਾ ਕੰਬਾਈਨ ਚੱਲ ਜਾਣੀ ਸੀਗੀ ਜੇ ਚਲਾਉਣੀ ਹੁੰਦੀ ਤਾਂ। ਪਰ ਹੁਣ ਕੀ ਕਰੀਏ ਜੀ, ਜਦੋਂ ਕੋਈ ਵਢਾਉਣ ਵਾਲਾ ਇੱਧਰ ਰਿਹਾ ਨਹੀਂ ਤੇ ਹੋਰ ਦੇ ਨਵੇਂ ਦੇ ਜਾ ਕੇ ਰਾਤ ਨੂੰ ਲਾਈ ਤਾਂ ਫਿਰ ਉਧਰੋਂ ਜਾਂਦੇ ਕਰਦੇ ਟਾਈਮ ਹੋਣਾ, ਰਾਹ ਕਿਹੜਾ ਇੱਥੇ ਜੀ ਫਟਾਫਟ। ਬੜਾ ਔਖਾ ਕੰਮ ਆ। ਇੱਕ ਘੰਟਾ ਤਾਂ ਸਾਨੂੰ ਆਪਦੇ ਟਿਕਾਣੇ ਤੇ ਜਾਂਦੇ ਨੂੰ ਲੱਗ ਜਾਣਾ, ਕਿਉਂਕਿ ਕਿਉਂਕਿ ਇਹ ਮੋਟਰਸਾਈਕਲ ਵਾਲੇ ਵੀ ਇੱਥੇ ਇਸ ਤਰ੍ਹਾਂ ਕਰਦੇ ਜਿਵੇਂ ਨਾ ਮਸ਼ੀਨ ਦੇ ਥੱਲੇ ਲਿਆ ਕੇ ਵਾੜ ਦਿੰਦੇ ਆ। ਇਹ ਨਹੀਂ ਵੇਂਹਦੇ ਵੀ ਵੱਡੀ ਚੀਜ਼ ਆ ਤੇ ਇਹਨੂੰ ਲੰਘ ਜਾਣ ਦਈਏ, ਪਰ ਨਹੀਂ, ਇਹ ਲੋਕ ਨਹੀਂ ਛੱਡਦੇ ਖਹਿੜਾ, ਬਸ ਆਪਦਾ ਉੱਲੂ ਸਿੱਧਾ ਰੱਖਦੇ ਆ। ਹੋਰ ਸੁਣਾਓ ਸੱਜਣੋ, ਕੀ ਹਾਲ ਚਾਲ ਆ? ਹੂੰ ਚਲੋ ਚੱਲੀ ਜਾਂਦਾ ਜਿਵੇਂ ਜੁਗਾੜ ਚੱਲਦਾ ਥੋੜ੍ਹਾ ਥੋੜ੍ਹਾ ਬਹੁਤਾ ਬਹੁਤਾ ਮਹਾਰਾਜ ਦੀ ਕਿਰਪਾ ਦੇ ਨਾਲ। ਚਲੋ ਜਿਵੇਂ ਚੱਲਦਾ ਜੁਗਾੜ। ਮੌਸਮ ਵੀ ਗੜਬੜ ਕਰਦਾ, ਕਿਤੇ ਤਾਂ ਹੋ ਜਾਂਦਾ ਵੀ ਸਾਫ਼ ਤੇ ਕਿਤੇ ਗਰਮੀ ਬਹੁਤ ਆ। ਅੱਗੇ ਸਵੇਰੇ ਗੱਲ ਹੋਈ ਤਾਂ ਆਪਣੇ ਪੰਜਾਬ 'ਚ ਕਹਿੰਦੇ ਨਹੀਂ ਠੰਡ ਹੈ, ਪਰ ਰਾਤ ਨੂੰ ਪੱਖਾ ਲਾ ਕੇ ਸੌ ਸੁੱਤਿਆਂ ਤੋਂ ਵੀ ਤੁਸੀਂ ਇਹ ਵੇਖ ਲਓ ਵੀ ਐਵੇਂ ਕੀ ਕਿਹੜੀ ਮਾੜੀ ਮੋਟੀ ਚਾਦਰ ਉੱਤੇ ਲੈ ਲਈਏ, ਤੇ ਪਰ ਨਹੀਂ, ਗਰਮੀ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ। ਦਿਨੇ ਤਾਂ ਪਸੀਨੋ ਪਸੀਨੀ ਕੰਮ ਹੋ ਜਾਂਦਾ ਤੇ ਬਸ ਰਾਤ ਨੂੰ ਵੀ। ਹੁਣ ਦੇਖੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਸਾਢੇ ਛੇ ਹੋਣ ਵਾਲੇ ਆ ਤੇ ਪਸੀਨਾ ਹਜੇ ਵੀ ਆਈ ਜਾਂਦਾ।
ਇੰਨੀ ਤਾ ਲੱਗਦੇ ਆ, ਗਰਮੀ ਬਹੁਤ ਜ਼ਿਆਦਾ। ਇੱਕ ਸਰਪੰਚੀ ਦੀਆਂ ਚੋਣਾਂ ਪੰਜਾਬ 'ਚ ਹੋਣ ਕਰਕੇ ਕਿਸੇ ਪਾਸਿਓਂ ਡਰਾਈਵਰ ਡਰੂਵਰ ਜਿਹੜੇ ਆਪਣੇ ਨਾਲੋਂ ਭੱਜੇ ਆ, ਉਹਨਾਂ ਵੱਲ ਵੀ ਜਾਣਾ ਨਹੀਂ ਹੋਇਆ ਘਰਦਿਆਂ ਦਾ। ਮੈਂ ਕਿਹਾ ਸੀ ਇੱਕ ਵਾਰ ਉਹਨਾਂ ਦੇ ਘਰੇ ਇਤਲਾਹ ਦੇ ਕੇ ਆਓ ਜਾ ਕੇ ਵੀ ਬੰਦੇ ਤੁਹਾਡੇ ਉੱਥੋਂ ਭੱਜ ਗਏ ਆ, ਕੀ ਪਤਾ ਕਿੱਥੇ ਸੀਜ਼ਨ ਲਾਉਂਦੇ ਫਿਰਦੇ ਆ, ਘਰੇ ਪਹੁੰਚ ਗਏ ਆ। ਫਿਰ ਜਾ ਕੇ ਤਾਂ ਫਿਰ ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਆਪਾਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਉਹਨਾਂ ਦੇ ਬੰਦਿਆਂ ਦੇ ਨਾਂ ਦੱਸਦੇ ਹਾਂ। ਗੁਰਪ੍ਰੀਤ ਬਘੇਲਾ, ਰਣਜੀਤ ਲਾਡੀ ਖਖਰਾਣੇ ਤੋਂ, ਹਰਜਿੰਦਰ ਕਾਲਾ ਸੋਸਣ ਤੋਂ। ਇਹ ਬੰਦੇ ਆਪਣੇ ਨਾਲ ਦਗਾ ਕਰਕੇ ਧੋਖਾ ਦੇ ਕੇ ਚਲੇ ਗਏ ਜੀ। ਰੁਪਈਆ ਵੀ ਮੇਰੇ ਹਿਸਾਬ ਨਾਲ ਕਾਲੇ ਵੱਲ ਤਾਂ ਵੀਹ ਹਜ਼ਾਰ ਤੋਂ ਵੀ ਉੱਤੇ ਹੋਣਾ। ਡੈਰੀ ਦੇਖੀ ਨਹੀਂ, ਐਵੇਂ ਝੂਠ ਮਾਰੀਏ ਆਪਾਂ। ਬਸ ਇੱਥੇ ਨੇੜੇ ਤੇੜ ਹੈ ਜੀ ਵੀਹ ਵੀਹ ਦੇ ਤਾਂ ਸਾਰੇ, ਕੋਈ ਉੱਤੇ ਦੋ ਚਾਰ, ਇੱਕ ਤਾਂ ਥੱਲੇ। ਬਾਕੀ ਲਿਖਤ ਆਪਣੇ ਕੋਲੇ ਹੈਗੀ ਆ, ਜਾ ਕੇ ਕਰਾਂਗੇ ਗੱਲ ਇਹਨਾਂ ਨਾਲ। ਬਹੁਤ ਮਾੜੀ ਗੱਲ ਆ ਇਹੋ ਜਿਹੇ ਬੰਦਿਆਂ ਦੀ ਜਿਹੜੇ ਸੀਜ਼ਨ 'ਚੋਂ ਭੱਜ ਜਾਂਦੇ। ਪੰਦਰਾਂ ਜ਼ੀਰੋ ਨੌ ਜ਼ਿਆਦਾ ਜੀ ਇੱਥੇ, ਪੰਦਰਾਂ ਜ਼ੀਰੋ ਨੌ ਜ਼ਿਆਦਾ ਹੋਣ ਕਾਰਨ ਛੇਤੀ ਆ ਜਾਂਦਾ। ਕਈ ਭੌਂਤਾ ਜਿਹਾ ਜੀ ਵਿੱਚ, ਕਈ ਤਾਂ ਦੇਖ ਲਓ ਹਰਾ ਵੀ ਖੜਾ ਤੇ ਕਈ ਝੋਨੇ ਆ ਗਏ ਆ। ਜ਼ਿਆਦਾਤਰ ਜਿਹੜੇ ਪੰਦਰਾਂ ਜ਼ੀਰੋ ਨੌ ਆਈ ਹੋਈ ਹੈ, ਬਲਾਸਟ ਦੇ ਕਾਰਨ ਆਈ ਹੋਈ ਹੈ। ਬਲਾਸਟ ਰੋਗ ਇੱਥੇ ਆ ਜਾਂਦਾ ਤੇ ਫਿਰ ਝੋਨਾ ਗਲ ਕੇ ਥੱਲੇ ਵੜਨਾ ਸ਼ੁਰੂ ਹੋ ਜਾਂਦਾ, ਫਿਰ ਇਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਜੀ ਵਢਾਉਣ ਦੀ। ਚਲੋ ਠੀਕ ਹੈ, ਅੱਜ ਦਾ ਆਪਣਾ ਬਲੌਗ ਇੰਨਾ ਹੀ ਸੀ। ਆਪਣਾ ਚੈਨਲ YouTube ਤੇ Harjot vloge ਸੇਖੋਂ ਸੁਲਹਾਣੀ ਵਾਲੇ, Facebook ਤੇ ਆਪਣਾ ਪੇਜ ਆ ਜੀ ਕੰਬਾਈਨ ਲਵਰ, Instagram ਤੇ ਵੀ ਆਪਣਾ ਪੇਜ ਆ ਜੀ Harjot vloge. Channel ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ, ਕਮੈਂਟ, ਲਾਈਕ ਦਿਓ। ਧੰਨਵਾਦ ਜੀ।